ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋਦੇਵਾ ਵੱਲੋਂ ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਫਤਿਹ ਤੋਂ ਸ਼ੁਰੂ ਕਰਦੇ ਹੋਏ, ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰਦੇ ਹੋਏ, ਜੇ ਆਪਾਂ ਕੋਈ ਗੱਲ ਗਲਤ ਕਰੀਏ ਤੇ ਫਿਰ ਉਹ ਸ਼ੋਭਾ ਨਹੀਂ ਦਿੰਦੀ। ਮੇਰਾ ਵੀਰੋ ਮਕਸਦ ਇੱਕੋ ਹੀ ਆ, ਖਾਸ ਕਰਕੇ ਮੈਂ ਜੱਟ ਬਰਾਦਰੀ ਨੂੰ ਬਿਲੋਂਗ ਕਰਦਾ, ਕਿਸਾਨ ਪਰਿਵਾਰ ਚੋਂ ਹਾਂ। ਮੇਰਾ ਇੱਕੋ ਹੀ ਜ਼ੋਰ ਲੱਗਿਆ ਵਿਆ ਵੀ ਜੱਟ ਦਾ ਪੁੱਤ ਹਜ਼ਾਰਾਂ 'ਚ ਖੜਾ ਹੋਵੇ, ਇਕੱਲਾ ਦਿਸੇ ਖੜਾ, ਕਿਉਂਕਿ ਬੰਦੇ ਦੀ ਭਾਸ਼ਾ ਤੋਂ ਬੰਦੇ ਦੀ ਪਰਵਰਿਸ਼ ਦਾ ਪਤਾ ਲੱਗਦਾ ਵੀ ਇਹਦੀ ਪਰਵਰਿਸ਼ ਕਿਸ ਤਰ੍ਹਾਂ ਦੇ ਮਾਂ-ਬਾਪ ਦੀ ਬੁੱਕਲ ਦੇ ਵਿੱਚ ਹੋਈ ਹੈ, ਕਿਸ ਤਰ੍ਹਾਂ ਦੀ ਰਹਿਨੁਮਾਈ 'ਚ ਹੋਈ ਹੈ। ਸਿਆਣੇ ਕਹਿੰਦੇ ਵੀ ਬੰਦਾ ਤਿੰਨ ਚੀਜ਼ਾਂ ਤੋਂ ਪਹਿਚਾਣਿਆ ਜਾਂਦਾ ਹੈ, ਦਸਤਾਰ, ਗੁਫਤਾਰ ਤੇ ਰਫਤਾਰ। ਤੁਹਾਡਾ ਗੱਲਬਾਤ ਕਰਨ ਦਾ ਤਰੀਕਾ, ਤੁਹਾਡੇ ਸਿਰ ਤੇ ਸਜੀ ਹੋਈ ਦਸਤਾਰ, ਚਿਹਰਾ ਮੋਹਰਾ ਤੇ ਤੁਹਾਡੀ ਚਾਲ ਹੈ ਜਿਹੜੀ, ਇਹ ਤਿੰਨ ਚੀਜ਼ਾਂ ਤੁਹਾਡੇ ਕਿਰਦਾਰ ਨੂੰ ਪੈਦਾ ਕਰਦੀਆਂ। ਤੇ ਤੁਹਾਡਾ ਕਿਰਦਾਰ ਤੇ ਤੁਹਾਡਾ ਜਿਹੜਾ ਕਿਤੇ ਖੜੇ ਹੋਵੋ ਪਤਾ ਲੱਗੇ ਕਿਸੇ ਜੱਟ ਦਾ ਪੁੱਤ ਖੜਾ। ਤੁਹਾਡੀ ਭਾਸ਼ਾ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਪਤਾ ਲੱਗੇ ਵੀ ਇਹ ਬੰਦਾ ਕਿਸ ਤਰ੍ਹਾਂ ਦੇ ਪਿਛੋਕੜ ਚੋਂ ਆਇਆ, ਇਹਦੀ ਪਰਵਰਿਸ਼ ਕਿਸ ਤਰ੍ਹਾਂ ਦੀ ਹੋਈ ਆ, ਕਿਹੋ ਜਿਹੇ ਖਿੱਤੇ ਚੋਂ ਇਹ ਬੰਦਾ ਆਇਆ। ਪੰਜਾਬੀ ਆ, ਖਾਸ ਕਰਕੇ ਪੰਜਾਬ ਦਾ ਪੁੱਤ ਹੈ, ਪਤਾ ਲੱਗੇ ਵੀ ਪੰਜਾਬ ਦੇ ਪੁੱਤ ਦੇ ਆਹ ਖੂਬੀਆਂ ਹੁੰਦੀਆਂ। ਮੇਰਾ ਕੰਮ ਉਹ ਖੂਬੀਆਂ ਤੁਹਾਡੇ ਵਿੱਚ ਪੈਦਾ ਕਰਨਾ, ਮੇਰਾ ਕੰਮ ਹੋਕਾ ਦੇਣਾ, ਅਮਲ ਕਰਨਾ ਨਾ ਕਰਨਾ ਉਹ ਤੁਹਾਡੇ ਵੱਸ ਆ। ਮੈਂ ਕਿਸੇ ਨੂੰ ਮਾੜੀ ਭਾਸ਼ਾ ਅਜੇ ਤੱਕ ਨਾ ਬੋਲਿਆ, ਨਾ ਦੌਰਾਨੇ ਨੌਕਰੀ ਬੋਲਿਆ। ਠੀਕ ਹੈ, ਠੀਕ ਹੈ, ਅੱਗੋਂ ਕੋਈ ਕੀ ਕਮੈਂਟ ਕਰਦਾ ਕੀ ਉਹ ਉਹਦੀ ਮਰਜ਼ੀ ਹੈ, ਮੈਂ ਕਦੇ ਕਿਸੇ ਦਾ ਜਵਾਬ ਨਹੀਂ ਦਿੰਦਾ। ਜੋ ਮੈਨੂੰ ਜਾਇਜ਼ ਲੱਗਦਾ ਹੁੰਦਾ ਮੈਂ ਉਹਦਾ ਦੇ ਦਿੰਦਾ ਹੁੰਦਾ, ਨਹੀਂ ਮੈਂ ਨਹੀਂ ਦਿੰਦਾ। ਹੁਣ ਵੀਰੋ ਆਪਾਂ ਕੁਝ ਗੱਲਾਂ ਅੱਜ ਟਰੈਵਲ ਏਜੰਟਾਂ ਦੀਆਂ ਕਰਾਂਗੇ, ਫਿਰ ਤੁਹਾਡੇ ਨਾਲ ਜਿਹੜੀ ਪੰਜਾਬ ਦੀ ਜਿਹੜੀ ਨੌਜਵਾਨੀ ਪਹਿਲਾਂ ਕਿਵੇਂ ਟਰੈਪ 'ਚ ਫਸੀ, ਕਿਵੇਂ ਏਜੰਸੀਆਂ ਦੇ ਕਾਰੇ, ਏਜੰਸੀਆਂ ਦੇ ਕਹਿ ਕਹਿ ਕੇ ਇਹ ਚੀਜ਼ਾਂ ਨੂੰ ਉਛਾਲਿਆ ਗਿਆ, ਕਿਵੇਂ ਨੌਜਵਾਨੀ ਦਾ ਘਾਣ ਕੀਤਾ ਗਿਆ। ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਜ ਤੱਕ ਘਾਹ ਉੱਗਿਆ ਹੋਇਆ। ਕਿਉਂਕਿ ਮੈਂ ਜਿੰਨੀ ਗੱਲ ਕਰਦਾ ਹੁੰਦਾ ਵਿਦ ਪ੍ਰੂਫ ਕਰਦਾ ਹੁੰਦਾ, ਮੈਂ ਕਦੇ ਗੱਲ ਹੋਈ ਨਹੀਂ ਕਰਦਾ। ਮੈਂ ਤੁਹਾਨੂੰ ਦੱਸਿਆ ਸੀ ਵੀ ਅਸੀਂ 2008 ਦੇ ਵਿੱਚ ਮੋਗੇ ਇੱਕ ਪਾਸਪੋਰਟ ਸਕੈਂਡਲ ਦਾ ਨਾਂ ਦਿੱਤਾ ਗਿਆ ਮੁੜ ਕੇ ਉਹਨੂੰ। ਬਹੁਤ ਵੱਡਾ ਸਕੈਂਡਲ ਸੀ, ਬਹੁਤ ਏਜੰਟਾਂ, ਟਰੈਵਲ ਏਜੰਟਾਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਹੋਈ ਉਹਦੇ 'ਚ। ਹੁਣ ਉਹਦੇ 'ਚੋਂ ਅੱਜ ਦੋ ਚੀਜ਼ਾਂ ਕਰਾਂਗੇ, ਕਿਉਂਕਿ ਪਾਵਰਫੁੱਲ ਕਿੰਨੇ ਹੁੰਦੇ ਆ, ਕਿਉਂਕਿ ਕ੍ਰਿਮੀਨਲ ਬੰਦਾ ਜਾਂ ਜਿਹੜੇ ਇਹੋ ਜਿਹੇ ਲੋਕ ਆ ਉਹ ਓਨਾ ਚਿਰ ਹਿੰਮਤ ਨਹੀਂ ਪੈਂਦੀ ਜਿੰਨਾ ਚਿਰ ਉਹਨਾਂ ਦੀ ਕਿਸੇ ਵੱਡੇ ਅਫਸਰ ਨਾਲ ਜਾਂ ਕਿਸੇ ਸਿਆਸੀ ਲੀਡਰ ਦੇ ਨਾਲ ਸਾਂਢ ਗਾਂਢ ਨਾ ਹੋਵੇ, ਓਨਾ ਚਿਰ ਉਹ ਕਦੇ ਇਹੋ ਜਿਹਾ ਕੰਮ ਨਹੀਂ ਕਰ ਸਕਦੇ।
ਕਿਉਂਕਿ ਪਾਸਪੋਰਟ ਸਕੈਂਡਲ ਦੇ ਵਿੱਚ ਵੀਰੋ ਇੱਕ ਇਹੋ ਜਿਹਾ ਜ਼ਿਕਰ ਸਾਹਮਣੇ ਆ ਗਿਆ ਸੀ ਵੀ ਮੋਗੇ ਸਰਦਾਰ ਨਛੱਤਰ ਸਿੰਘ ਉਸ ਵੇਲੇ ਦੇ ਸਿਟਿੰਗ ਐਮਐਲਏ ਦਾ ਕਤਲ ਹੋਇਆ ਸੀ। ਉਹਦੇ ਕੁਝ ਜਿਹੜੇ ਕਤਲ ਦੇ ਦੋਸ਼ੀ ਸੀ, ਉਹਨਾਂ ਦੇ ਵੀ ਪਾਸਪੋਰਟ ਬਣਾਏ, ਜਦੋਂ ਕਿ ਉਹਨਾਂ ਦੇ ਦੋਨੇ ਮੁੰਡੇ ਆਈਪੀਐਸ ਅਫਸਰ ਸੀ, ਡੀਜੀਪੀ ਪੰਜਾਬ ਦੇ ਰਹੇ। ਪਤਾ ਹੁੰਦਿਆਂ ਹੋਇਆਂ ਵੀ ਉਹ ਜਾਅਲੀ ਪਾਸਪੋਰਟ ਬਣੇ ਵੀ ਇਹ ਇਸ ਬੰਦੇ ਦੇ ਆ ਤੇ ਆਹ ਇਹਦੇ ਬੱਚੇ। ਕਿੰਨੇ ਸਟਰੋਂਗ ਹੋਣਗੇ ਲੋਕ, ਆਮ ਲੋਕਾਂ ਨੂੰ ਕੀ ਲਈ ਦੀ ਬੈਠੇ। ਉਹ ਤਾਂ ਚਲੋ ਮੇਰੇ ਵਰਗਾ ਸੀਗਾ ਬੰਦਾ, ਲੱਤ ਗੱਡ ਗਿਆ ਉੱਥੇ, ਮਦਈ ਮੈਂ ਬਣ ਗਿਆ, ਇਹਦਾ ਕੰਪਲੇਂਟੈਂਟ ਬਣ ਗਿਆ, ਕੇਸ ਸਿਰੇ ਲੱਗ ਗਿਆ, ਨਹੀਂ ਤਾਂ ਬਹੁਤ ਤੇ ਬਹੁਤ ਵੱਡੀ ਉਦੋਂ ਆਫਰ ਮੈਨੂੰ 2008 ਚ ਹੋਈ। ਇਹਦੇ ਵਿੱਚ ਕੁਝ ਲੜਕੀਆਂ ਦਾ ਮਸਲਾ ਅੱਗੇ ਗੱਲ ਕਰਾਂਗੇ, ਉਹਨਾਂ ਦਾ ਵੀ ਵਿਚਾਰੀਆਂ ਦੇ ਪੈਸੇ ਕਿਵੇਂ ਮੁੜਵਾਏ, ਕਿਵੇਂ ਉਹਨਾਂ ਦੇ ਘਰ ਵਸਾਏ ਵਿਚਾਰੀਆਂ। ਇਹੋ ਜਿਹੇ ਪਾਪ ਇਸ ਕੇਸ ਦੇ ਵਿੱਚ ਸਾਹਮਣੇ ਆਏ, ਸ਼ਰਮ ਨਾਲ ਸਾਡਾ ਹੀ ਸਿਰ ਝੁਕਦਾ ਸੀ, ਕਿਉਂਕਿ ਸਾਡੇ ਵੀ ਵਿੱਚ ਉਨੇ ਹੀ ਸ਼ਾਮਲ ਸੀਗੇ ਮੁਲਾਜ਼ਮ। ਹੁਣ ਜੇ ਵਿੱਚ ਮੁਲਾਜ਼ਮ ਸ਼ਾਮਲ ਸੀ ਤੇ ਜਦੋਂ ਕਾਰਵਾਈ ਕੀਤੀ, ਉਹ ਵੀ ਤਾਂ ਸਾਡੇ ਅਫਸਰਾਂ ਨੇ ਕੀਤੀ ਨਾ, ਕਿਸੇ ਨੂੰ ਨਹੀਂ ਬਖਸ਼ਿਆ ਗਿਆ। ਇਹ ਵੀਰੋ ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਈ ਵਾਰੀ ਰੱਬ ਚੰਗਾ ਕਰਦਾ ਤੇ ਤੁਹਾਡਾ ਕੀਤਾ ਹੋਇਆ ਪੁੰਨ ਤੁਹਾਨੂੰ ਕਿੰਨਾ ਕੁ ਫਲ ਦਿੰਦਾ, ਇਹਦੀ ਹੁਣ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਪਿੰਡ ਹੈ ਚੂਹੜ ਚੱਕ, ਢੁੱਡੀਕੇ ਜਿਹੜਾ ਚੂਹੜ ਚੱਕ ਜੱਤਵਾਲ ਦੇ ਕੋਲ, ਉੱਥੇ ਦੇ ਸਰਦਾਰ ਬਾਬਾ ਮਹਿੰਦਰ ਸਿੰਘ, ਉਹਨਾਂ ਦੇ ਜਿਹੜੇ ਸ਼ਾਇਦ ਤਾਇਆ ਜੀ ਸੀ, ਪਤਾ ਨਹੀਂ ਚਾਚਾ ਜੀ ਸੀ, ਜਿਹੜੇ ਭੁੱਚੋ ਵਾਲੇ ਸੰਤ ਸੀ ਇਦੂੰ ਪਹਿਲਾਂ, ਉਹਨਾਂ ਦੇ ਭਤੀਜੇ ਆ ਉਹ, ਸੰਤਾਂ ਦੇ ਭਤੀਜੇ ਆ ਬਾਬਾ ਮਹਿੰਦਰ ਸਿੰਘ। ਤੇ ਉਦੋਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਐਸਐਸਪੀ ਲੱਗੇ ਹੁੰਦੇ ਸੀ ਮੋਗੇ, ਬਹੁਤ ਚੰਗੇ ਅਫਸਰ ਆ, ਨੇਕ ਅਫਸਰ। ਮੈਂ ਗਿਆ ਉਦੋਂ, ਮੈਂ ਭੁੱਲਰ ਸਾਹਿਬ ਦੇ ਨਾਲ ਲੱਗਿਆ ਹੁੰਦਾ ਸੀ ਤੇ ਮੈਂ ਉੱਥੋਂ ਚਾਹ ਪੀਣ ਆਇਆ ਤੇ ਕੁੜੀ ਰੋਈ ਜਾਵੇ ਖੜ੍ਹੀ ਹੋਈ। ਤੇ ਮੈਂ ਪੁੱਛ ਲਿਆ, ਮੈਂ ਬਾਬਾ ਜੀ ਕੀ ਗੱਲ ਹੋ ਗਈ? ਮੈਂ ਸਮਝਿਆ ਕੋਈ ਕਿਤੇ ਵੂਮਨ ਸੈੱਲ ਵਾਲਾ ਕੋਈ ਕੇਸ ਹੋਊਗਾ ਜਾਂ ਇਹੋ ਜਿਹਾ ਹੋਊਗਾ ਵੀ ਚਲੋ। ਉਹ ਕਹਿੰਦੇ ਜੀ ਸਾਡੀ ਕੁੜੀ ਦੀ ਪੀਸੀਸੀ ਆ ਤੇ ਸਾਥੋਂ 50,000 ਰੁਪਈਆ ਮੰਗਦੇ ਆ। ਤੇ ਮੈਂ ਕਿਹਾ ਵੀ ਕਾਹਦਾ ਮੰਗਦੇ ਆ? ਕਹਿੰਦੇ ਉਹ ਐਡਾ ਭੋਲਾ ਇਨਸਾਨ, ਮੈਨੂੰ ਆਂਹਦਾ ਜੀ ਸਾਡੀ ਪੇਪਰ ਮੈਰਿਜ ਕੁੜੀ ਦੀ। ਤੇ ਮੈਂ ਕਿਹਾ ਜੀ ਫਿਰ ਕੀ ਹੋ ਗਿਆ? ਤਹਿਸੀਲਦਾਰ ਨੇ ਵਿਆਹ ਰਜਿਸਟਰਡ ਕਰਤਾ? ਕਹਿੰਦੇ ਕਰਤਾ। ਮੈਂ ਕਿਹਾ ਤੇ ਅੱਧਾ ਪੰਜਾਬ ਪੇਪਰ ਮੈਰਿਜ ਕਰਾ ਕੇ ਗਿਆ, ਜੇ ਤੁਸੀਂ ਕੁੜੀ ਦੀ ਕਰਤੀ ਹੋ ਫਿਰ ਕੀ ਹੋ ਗਿਆ? ਇਹਦੇ 'ਚ ਸਾਡਾ ਇਹਦੇ ਨਾਲ ਕੀ ਲੱਲਾ ਖੱਖਾ, ਅਸੀਂ ਤਾਂ ਵਿਆਹ ਦਾ ਸਰਟੀਫਿਕੇਟ ਦੇਖਣਾ, ਤਹਿਸੀਲਦਾਰ ਨੇ ਦੇ ਦਿੱਤਾ। ਕਹਿੰਦੇ ਨਹੀਂ ਜੀ, ਅਸੀਂ ਵੀ ਸਾਨੂੰ ਇਹੀ ਕਹਿੰਦੇ ਆ ਵੀ ਤੁਹਾਡੀ ਪੇਪਰ ਮੈਰਿਜ ਆ, ਤੁਹਾਨੂੰ ਅਸੀਂ ਐਂ ਕਰਦੇ ਹਾਂ, ਡਰਾ ਲਏ ਜੀ ਉਹ, ਕਹਿਣ ਦਾ ਮਤਲਬ। ਤੇ ਉਹ ਪਤਾ ਕਿੱਥੋਂ ਲੱਗਿਆ? ਜਿਹੜੇ ਟਰੈਵਲ ਏਜੰਟ ਕੋਲੇ ਉਹਨਾਂ ਨੇ ਆਪਦੀ ਫਾਈਲ ਲਾਈ, ਉਹ ਟਰੈਵਲ ਏਜੰਟ ਨੇ ਪਹਿਲਾਂ ਸੀਆਈਡੀ ਵਾਲਿਆਂ ਨੂੰ ਫੂਕ ਮਾਰਤੀ ਤੇ ਸੀਆਈਡੀ ਵਾਲਿਆਂ ਨੇ ਕਿਹਾ ਸਾਡੇ ਵਾਲਿਆਂ ਨੂੰ। ਕਈ ਤਾਂ ਨੰਬਰਾਂ ਦੇ ਮਾਰੇ ਹੀ ਅਫਸਰਾਂ ਕੋਲੇ ਇਹੋ ਜਿਹੇ ਦੱਸ ਜਾਂਦੇ ਆ ਵੀ ਆਪੇ ਤੁਸੀਂ ਚਾਰ ਪੈਸੇ ਝਾੜ ਦਿਓ। ਹੁਣ ਉਸ ਵੇਲੇ, ਇਹ ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਆ, 50,000 ਰੁਪਈਆ ਬਹੁਤ ਵੱਡੀ ਰਕਮ ਸੀ ਉਸ ਵੇਲੇ।
ਤੇ ਮੈਂ ਕਿਹਾ ਇੰਨੀ ਕੁ ਗੱਲ ਹੀ ਹੈ? ਕਹਿੰਦੇ ਹਾਂਜੀ। ਮੈਂ ਕਿਹਾ ਐਸਐਸਪੀ ਸਾਹਿਬ ਬੈਠੇ ਆ, ਤੁਸੀਂ ਪੇਸ਼ ਹੋਵੋ ਉਹਨਾਂ ਦੇ ਤੇ ਸਾਰੀ ਗੱਲ ਸੱਚ ਦੱਸ ਦਿਓ। ਉਹ ਫੇਰ ਡਰਨ ਵਿਚਾਰੇ ਵੀ ਸਾਨੂੰ ਜੀ ਫਿਰ ਜੇ ਐਸਐਸਪੀ ਸਾਹਿਬ ਦੇ ਪੇਸ਼ ਹੋ ਗਏ, ਇਹ ਨਾ ਸਾਡਾ ਕੁਝ ਕਰ ਦੇਣ। ਮੈਂ ਕਿਹਾ ਕੁਛ ਨਹੀਂ ਕਰਦੇ। ਅਖੀਰੀ ਚਲੋ ਜੀ, ਮੈਂ ਫਿਰ ਉਹਨਾਂ ਦੇ ਨਾਲ ਹੀ ਗਿਆ ਅੰਦਰ ਸਾਹਿਬ ਕੋਲੇ। ਮੈਂ ਕਿਹਾ ਸਰ ਆਹ ਗੱਲ ਹੈ ਜੀ, ਮੈਰਿਜ ਸਰਟੀਫਿਕੇਟ ਲੱਗਾ ਤੇ ਇਹ ਪੇਪਰ ਮੈਰਿਜ, ਉਹ ਸੱਚ ਦੱਸਦਾ ਬੰਦੇ ਦਾ ਇਹੀ ਗੁਨਾਹ ਅੱਧੀ ਦੁਨੀਆ। ਸਾਹਿਬ ਨੇ ਕੋਈ ਗੱਲ ਹੀ ਨਹੀਂ ਕੀਤੀ ਦੂਜੀ। ਪੀਸੀਸੀ ਦੇ ਕੇ ਮੈਨੂੰ ਉਹਦੇ ਨੰਬਰ ਲਵਾ ਕੇ, ਸਤਪਾਲ ਇਹਨਾਂ ਨੂੰ ਦੇ ਕੇ ਤੇ ਮੇਰਾ ਨੰਬਰ ਦੇ ਦੇ ਇਹਨਾਂ ਨੂੰ, ਵੀ ਜੇ ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰੇ ਤੇ ਮੇਰੇ ਨਾਲ ਸਿੱਧੀ ਗੱਲ ਕਰ। ਹੁਣ ਵੀਰੋ ਉਹਦੇ ਚੋਂ ਰਿਸ਼ਤਾ ਕੀ ਬਣਿਆ ਇੱਕ ਪੀਸੀਸੀ ਕਰਵਾਉਣ ਦੇ? ਮੈਂ ਤਾਂ ਭੁੱਲ ਭੱਲ ਗਿਆ, ਕੁੜੀ ਉਹ ਤੇ ਕੈਨੇਡਾ ਚਲੀ ਗਈ। ਉਦੋਂ ਬਾਅਦ ਉਹ ਵਿਚਾਰੀ ਵਾਪਸ ਆਈ, ਆਪਦਾ ਦੁਬਾਰਾ ਮੈਰਿਜ ਕਰਾਉਣ ਵਾਸਤੇ ਆਈ ਤੇ ਮੈਂ ਉਹ ਦਫ਼ਤਰ ਮੈਨੂੰ ਮਿਲਣ ਆਏ ਤੇ ਦਫ਼ਤਰ ਮੈਂ ਮਿਲਿਆ ਨਾ, ਤੇ ਉੱਥੋਂ ਪਤਾ ਕਰਕੇ ਉਹ ਪਿੰਡ ਆ ਗਏ ਇੱਥੇ ਘਰੇ। ਤੇ ਮੈਂ ਘਰੇ ਹੀ ਸੀਗਾ ਜਦੋਂ ਉਹ ਦੋਨੇ ਪਿਓ ਧੀ ਆ ਕੇ ਬੈਠੇ ਤੇ ਮੈਨੂੰ ਪਤਾ ਨਾ ਲੱਗਿਆ ਵੀ ਮੈਂ ਪਹਿਲਾਂ ਤਾਂ ਗੱਲਾਂ ਚਾਹ ਪਾਣੀ ਪੀਤਾ। ਮੈਂ ਕਿਹਾ ਜੀ ਮੈਂ ਤੁਹਾਨੂੰ ਪਛਾਣਿਆ ਨਹੀਂ, ਕਿਉਂਕਿ ਕੁੜੀ ਬੈਗ ਬੂਗ ਕੱਢ ਕੇ ਤੇ ਉਹ ਕੱਪੜੇ ਬੀਬੀ ਮੇਰੀ ਮਾਤਾ ਨੂੰ ਕਹਿੰਦੀ ਵੀ ਆਹ ਮੈਂ ਤੁਹਾਡੇ ਵਾਸਤੇ ਆਂਟੀ ਲੈ ਕੇ ਆਈ ਆ, ਮੇਰੇ ਬੇਟੇ ਵਾਸਤੇ ਲੈ ਕੇ ਆਈ ਸੀ, ਛੋਟਾ ਸੀ ਬੇਟਾ ਉਦੋਂ। ਤੇ ਮੈਂ ਕਿਹਾ ਵੀ ਸਾਡੇ ਕੋਈ ਰਿਸ਼ਤੇਦਾਰ ਆ, ਚਲੋ ਕਿ ਉਹਨਾਂ ਨੇ ਸਮਾਨ ਭੇਜਿਆ ਹੋਊਗਾ, ਉਦੋਂ ਫੋਨ ਲੈਂਡਲਾਈਨ ਨਹੀਂ ਹੁੰਦੇ ਸੀ, ਕਦੇ ਚੱਲਦੇ ਸੀ। ਮੈਂ ਕਿਹਾ ਕੋਈ ਦੱਸਣਾ ਭੁੱਲ ਗਏ ਹੋਣਗੇ। ਪਰ ਮੈਂ ਫਿਰ ਪੁੱਛਿਆ, ਮੈਂ ਕਿਹਾ ਜੀ ਅਸੀਂ ਤੁਹਾਨੂੰ ਪਛਾਣਿਆ ਨਹੀਂ। ਕਹਿੰਦੀ ਵੀਰ ਜੀ ਤੁਸੀਂ ਤਾਂ ਮੈਨੂੰ ਨਹੀਂ ਪਛਾਣਿਆ, ਪਰ ਮੈਂ ਕਿਹੜਾ ਦਿਨ ਹੈ ਜਿੱਦੇ ਤੁਹਾਨੂੰ ਯਾਦ ਨਹੀਂ ਕਰਦੀ। ਕਹਿੰਦੀ ਮੈਂ ਉਹ ਕੁੜੀ ਆਂ, ਤੁਸੀਂ ਮੇਰੀ ਪੀਸੀਸੀ ਕਰਾ ਕੇ ਦਿੱਤੀ ਚੂੜ ਚੱਕ ਤੋਂ। ਤੇ ਮੈਂ ਕਿਹਾ ਇਹ ਕਿੱਡੀ ਕੁ ਗੱਲ ਸੀ, ਮੈਂ ਤਾਂ ਬਥੇਰੇ ਪਤਾ ਨਹੀਂ ਕਿੰਨੀਆਂ ਕੁ ਦੀਆਂ ਕਰਾ ਕੇ ਵੀ। ਪਰ ਕਹਿੰਦੇ ਨਹੀਂ ਵੀਰ ਜੀ ਸਾਡੇ ਤੇ ਤੁਹਾਡਾ ਬਹੁਤ। ਮੈਂ ਕਿਹਾ ਕੋਈ ਅਹਿਸਾਨ ਨਹੀਂ ਕੀਤਾ, ਸਾਡੀ ਡਿਊਟੀ ਬਣਦੀ, ਅਸੀਂ ਆਪਦੀ ਡਿਊਟੀ ਕੀਤੀ। ਚਲੋ ਉਹ ਕੁੜੀ ਮੈਨੂੰ ਕਹਿੰਦੀ ਵੀ ਮੈਂ ਮੈਰਿਜ ਕਰਾਉਣ ਆਈ ਹਾਂ ਤੇ ਬਾਈ ਤੁਸੀਂ ਜੇ ਕੋਈ ਰਿਸ਼ਤਾ ਹੈਗਾ ਤਾਂ ਦੱਸ ਦਿਓ, ਮੈਂ ਜਿੱਥੇ ਕਹੋਗੇ ਕਰਾ ਲੂੰ। ਮੈਂ ਕਿਹਾ ਚਲੋ ਤੁਹਾਡਾ ਧੰਨਵਾਦ, ਤੂੰ ਇੰਨਾ ਯਾਦ ਰੱਖਿਆ, ਲੋਕੀ ਤਾਂ ਇੱਥੇ ਅਗਲੇ ਦਿਨ ਹੀ ਮੂੰਹ ਦੂਜੇ ਪਾਸੇ ਕਰਕੇ ਲੱਗ ਜਾਂਦੇ ਆ। ਤੇ ਮੈਂ ਕਿਹਾ ਵੀ ਨਹੀਂ ਆਪਣੇ ਤਾਂ ਇਹੋ ਜਿਹਾ ਕੋਈ ਹੈ ਨਹੀਂ, ਤੇ ਕੋਈ ਨਹੀਂ ਤੂੰ ਵੀ ਧੰਨਵਾਦ ਤੇਰਾ, ਤੁਸੀਂ ਵਿਆਹ ਕਰਾਓ, ਤੁਹਾਨੂੰ ਸ਼ੁਭ ਕਾਮਨਾਵਾਂ। ਤੇ ਜਿਹੜੀ ਉਹ ਕੁੜੀ ਨੇ ਮੈਨੂੰ ਅਗਲੀ ਗੱਲ ਕਹੀ ਮੈਨੂੰ, ਤੇ ਵੀਰ ਜੀ ਫਿਰ ਮੇਰੇ ਵਿਆਹ ਤੇ ਤੁਸੀਂ ਮੈਨੂੰ ਡੋਲੀ ਦੇ ਵਿੱਚ ਤੁਸੀਂ ਬਿਠਾਉਣਾ, ਮੇਰੇ ਭਰਾ ਬਣ ਕੇ। ਮੈਂ ਅੱਖਾਂ ਭਰ ਆਇਆ ਵੀਰੋ ਵੀ ਕਿੱਡਾ ਕੁ ਕੰਮ ਕੀਤਾ ਸੀ ਯਾਰ, ਐਡਾ ਵੱਡਾ ਪਰਉਪਕਾਰ। ਚਲੋ ਅਸੀਂ ਪਰਿਵਾਰ ਸਮੇਤ ਵਿਆਹ ਤੇ ਗਏ, ਹਾਲਾਂਕਿ ਉਹਦਾ ਕੁੜੀ ਤਿੰਨ ਭੈਣਾਂ ਉਹ ਇੱਕ ਭਰਾ ਉਹਨਾਂ ਦਾ ਛਿੰਦਾ, ਤੇ ਮੈਨੂੰ ਉਹ ਮਾਣ ਦਿੱਤਾ ਉਹਨਾਂ ਨੇ। ਅਸੀਂ ਕੁੜੀ ਨੂੰ ਡੋਲੀ 'ਚ ਬਿਠਾਇਆ ਤੇ ਮੇਰੇ ਨਾਲ ਅੱਜ ਵੀ ਬਾਪੂ ਇਹ ਕਹਿ ਦਿੰਦਾ ਮੇਰਾ ਵੀ ਵੱਡਾ ਪੁੱਤ ਆ ਸਤਪਾਲ। ਤੇ ਯਾਰ ਜੇ ਅਗਲਾ ਮੈਨੂੰ ਵੱਡਾ ਪੁੱਤ, ਮੇਰਾ ਕੀ ਜਾਂਦਾ ਉਹਦੇ 'ਚ? ਇੰਨਾ ਸਤਿਕਾਰ ਕਰਦੇ ਆ ਉਹ, ਉਹ ਕੁੜੀਆਂ ਮੈਨੂੰ ਭਰਾ ਕਹਿ ਦਿੰਦੀਆਂ ਤੇ ਮੇਰਾ ਕੀ ਗਿਆ ਉਹਦੇ 'ਚ ਦੱਸੋ। ਮੇਰੇ ਨਾਲ ਅੱਜ ਵੀ ਪਰਿਵਾਰ ਵਰਤਦਾ। ਪਿਛਲੇ ਸਾਲ ਉਹਨਾਂ ਨੇ ਅਖੰਡ ਪਾਠ ਕਰਾਉਣਾ ਸੀ ਤੇ ਮੈਨੂੰ ਪਹਿਲਾਂ ਫੋਨ ਕੀਤਾ ਬਾਪੂ ਨੇ, ਕਹਿੰਦੇ ਵੀ ਓਦੇ ਇਹੀ ਭੋਗ ਦਾ ਦਿਨ ਰੱਖਣਾ ਜਿੱਦੇ ਤੂੰ ਵਿਹਲਾ ਹੋਇਆ। ਤੇ ਮੈਂ ਕੋਈ ਨਹੀਂ ਬਾਪੂ ਜੀ, ਮੈਥੋਂ ਨਾ ਆਇਆ ਗਿਆ, ਘਰ ਦੇ ਆ। ਨਹੀਂ, ਕਹਿੰਦਾ ਤੂੰ ਜ਼ਰੂਰ ਆਉਣਾ। ਮਤਲਬ ਆਂਢ ਗੁਆਂਢ ਉਹ, ਮੇਰੀ ਕੋਈ ਰਿਸ਼ਤੇਦਾਰੀ ਨਹੀਂ ਸੀ, ਕੋਈ ਮੇਰੀ ਜਾਣ ਪਹਿਚਾਣ ਨਹੀਂ ਸੀ। ਇੱਕ ਕਾਗਜ਼ ਤੇ ਸਾਈਨ ਉਹ ਵੀ ਅਫਸਰ ਨੇ ਕੀਤੇ ਤੇ ਮੇਰਾ ਐਡਾ ਵੱਡਾ ਰਿਸ਼ਤਾ ਉਹ ਪਰਿਵਾਰ ਨਾਲ ਅੱਜ ਵੀ ਬਣਿਆ ਹੋਇਆ। ਤੇ ਤੁਸੀਂ ਚੂੜ ਚੱਕ ਤੋਂ ਜਾ ਕੇ ਪਤਾ ਕਰ ਸਕਦੇ ਹੋ।
ਦੂਸਰਾ ਵੀਰੋ, ਜਦੋਂ ਪਾਸਪੋਰਟ ਸਕੈਂਡਲ ਨਿਕਲਿਆ ਕਿ ਇੱਕ ਐਡਾ ਵੱਡਾ ਮਾਫੀਆ, ਮੈਂ ਤੁਹਾਨੂੰ ਦੱਸਿਆ ਵੀ ਪਤਾ ਹੋਣ ਦੇ ਬਾਵਜੂਦ ਵੀ ਜਿਹੜੇ ਬੰਦੇ ਦੇ ਕਤਲ ਦੇ ਦੋਸ਼ੀ ਦਾ ਹੀ ਪਾਸਪੋਰਟ ਬਣਾ ਰਹੇ ਆ, PCC ਬਣਵਾ ਕੇ ਦੇ ਰਹੇ ਆ, ਉਹਦੇ ਦੋਨੇ ਮੁੰਡੇ IG ਆ ਤੇ DGP ਲੱਗਣੇ ਪੰਜਾਬ ਦੇ ਅੱਗੇ, ਲੱਗੇ ਵੀ ਉਹ। ਫਿਰ ਉਹਨਾਂ ਦੇ ਹੁੰਦਿਆਂ ਹੀ ਉਹ ਕੇਸ ਸਾਰਾ ਸੋਲਵਡ ਹੋਇਆ। ਇਹ ਐਡਾ ਵੱਡਾ ਮਾਫੀਆ, ਇਹਨਾਂ ਨਾਲ ਮੱਥਾ ਲਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਤੇ ਮੇਰਾ ਖਿਆਲ ਆ ਵੀ ਜੇ ਮੈਂ ਇੱਕ ਵਾਰੀ ਵਿਕ ਜਾਂਦਾ ਨਾ 2008 ਚ, ਤੇ ਮੇਰੀਆਂ ਦੋ ਪੀੜ੍ਹੀਆਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਸੀ ਪੈਣੀ। ਪਰ ਨਹੀਂ, ਜਿਹੜੀ ਜ਼ਮੀਰ ਆ ਨਾ, ਇਹਨੂੰ ਵੇਚੋ ਨਾ ਕਿਸੇ ਦੇ ਅੱਗੇ। ਠੀਕ ਹੈ, ਮੈਂ ਇਹ ਨਹੀਂ ਕਹਿੰਦਾ, ਮੈਂ ਆਪਦੀ ਤਨਖਾਹ ਬਚਾਉਂਦਾ ਰਿਹਾ। ਤੇ ਮੈਂ ਤਾਂ ਅੱਜ ਵੀ ਦਰਬਾਰ ਸਾਹਿਬ ਖੜ੍ਹ ਕੇ ਸਹੁੰ ਖਾਣ ਨੂੰ ਤਿਆਰ ਹਾਂ ਵੀ ਭਰਤੀ ਹੋਣ ਤੋਂ ਪਹਿਲਾਂ ਜਿੰਨੀ ਜਾਇਦਾਦ ਸੀ, ਉਨੀ ਅੱਜ ਹੈ। ਕੋਈ ਬੈਂਕ ਬੈਲੈਂਸ ਹੋਵੇ, ਗੁਰੂ ਦੇ ਦੇਣਦਾਰ ਹੋਵੇ। ਠੀਕ ਹੈ, ਮਹਿਕਮੇ ਦਾ ਕੰਮ ਚਲਾਉਣ ਵਾਸਤੇ ਥੋੜ੍ਹਾ ਬਹੁਤਾ ਕਿਸੇ ਦਾ ਸ਼ੁਕਰਾਨੇ ਵਜੋਂ ਕੋਈ ਕਰ ਗਿਆ, ਪਰ ਆਪਦੇ ਬੱਚਿਆਂ ਤੇ ਆਪਦੇ ਪਰਿਵਾਰ ਤੇ ਅੱਜ ਵੀ ਨਿਸ਼ਚਿੰਤ ਬੈਠੇ ਇਸ ਚੀਜ਼ ਤੋਂ। ਇਹਨਾਂ ਲੋਕਾਂ 'ਚੋਂ ਕੋਈ ਬੰਦਾ ਕਹਿ ਸਕਦਾ ਜਾ ਕੇ ਦਰਬਾਰ ਸਾਹਿਬ ਇਹ ਗੱਲ? ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਸੋਚੋ ਪਹਿਲਾਂ ਥੋੜ੍ਹਾ ਜਿਹਾ, ਕਿਸੇ ਦੇ ਮਗਰ ਤੁਰਨ ਤੋਂ ਪਹਿਲਾਂ ਵੇਖੋ, ਜਿਸ ਮਾਂ ਦੀ ਕੁੱਖ ਉੱਜੜ ਗਈ, ਜਿਸ ਮਾਂ ਦਾ ਪੁੱਤ ਦੁਨੀਆ ਤੋਂ ਚਲਾ ਗਿਆ, ਉਹਦੀ ਸਾਰ ਕਿਸੇ ਨੇ ਨਹੀਂ ਲੈਣੀ, ਨਾ ਕਿਸੇ ਨੇ ਪਿੱਛੇ ਲਈ ਅਜੇ ਤੱਕ। ਬਲਵਿੰਦਰ ਸਿੰਘ ਪੱਖੋਕਿਆ ਦੀਆਂ ਵੀਡੀਓ ਦੇਖ ਲਿਆ ਕਰੋ। ਘਰ ਦੇ ਦੁਸ਼ਮਣ ਬਣੇ ਸਭ ਤੋਂ ਪਹਿਲਾਂ ਉਹਨਾਂ ਲੋਕਾਂ, ਬਾਕੀਆਂ ਦੀ ਤਾਂ ਗੱਲ ਹੀ ਛੱਡੋ। ਹੁਣ ਵੀਰੋ, ਨੌਜਵਾਨੀ ਦਾ ਸ਼ਿਕਾਰ ਕਿਵੇਂ ਖੇਡਿਆ ਜਾ ਰਿਹਾ? ਮੇਰੇ ਨਾਲ ਪਰਸੋਂ ਇੱਕ ਸਿੱਖ ਲੀਡਰ ਦੀ ਗੱਲਬਾਤ ਹੋਈ। ਚਲੋ ਗੱਲ ਕਰਦਿਆਂ ਕਰਦਿਆਂ ਮੈਨੂੰ ਆਂਹਦਾ ਵੀ ਆਹ ਕੰਮ ਵੀ ਏਜੰਸੀਆਂ ਨੇ ਕਰਾਇਆ, ਆਹ ਵੀ ਕੰਮ ਏਜੰਸੀਆਂ ਨੇ ਕਰਾਇਆ। ਮੈਂ ਕਿਹਾ ਵੀ ਹੁਣ ਖੁੱਲ੍ਹੇ ਦਿਲ ਨਾਲ ਫਿਰ ਆਪਾਂ ਗੱਲ ਕਰੀਏ। ਹੁਣ ਤੂੰ ਆਪਦੇ ਸਵਾਲ ਦੇ ਵਿੱਚ, ਮੈਂ ਕਿਹਾ, ਆਪ ਹੀ ਫਸ ਗਿਆ। ਉਹ ਢਿੱਲਵਾਂ ਕਾਂਡ ਤੋਂ ਗੱਲ ਸ਼ੁਰੂ ਹੋਈ ਸੀ ਵੀ ਉਦੋਂ ਦਰਬਾਰਾ ਸਿੰਘ ਦੀ ਸਰਕਾਰ ਡਿੱਗੀ, ਦੋ ਸਿਆਸਤਦਾਨਾਂ ਦੀ ਲੜਾਈ, ਦਰਬਾਰਾ ਸਿੰਘ ਦੀ ਤੇ ਗਿਆਨੀ ਜੈਲ ਸਿੰਘ ਦੀ, ਪੰਜਾਬ ਨੂੰ ਕਿੰਨੀ ਭਾਰੀ ਪਈ। ਕਿਉਂਕਿ ਸਿਆਸਤਦਾਨਾਂ ਦੇ ਬਾਰੇ ਇੱਕ ਆਮ ਖਿਆਲ ਹੈ ਵੀ ਜਿਹੜੇ ਬੁੱਢੇ ਸਿਆਸਤਦਾਨ ਹੁੰਦੇ ਆ, ਹੰਢੇ ਵਰਤੇ ਸਿਆਸਤਦਾਨ ਹੁੰਦੇ ਆ, ਇਹ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਕੁਰਸੀ ਰੱਖ ਕੇ ਸਿਆਸਤ ਕਰਦੇ ਆ ਤੇ ਨੌਜਵਾਨਾਂ ਦੀਆਂ ਲਾਸ਼ਾਂ ਦੀ ਪੌੜੀ ਬਣਾ ਕੇ ਆਪਦੀ ਮੰਜ਼ਿਲ ਤੱਕ ਪਹੁੰਚਦੇ ਆ। ਇਹ ਸੱਚ ਹੈ। ਫਿਰ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਵੀ ਤੂੰ ਮੰਨਦਾ ਵੀ ਜਿਹੜਾ ਢਿੱਲਵਾਂ ਬੱਸ ਕਾਂਡ ਹੋਇਆ ਸੀਗਾ, ਉਹ 'ਚ ਸੱਤ ਕਿ ਅੱਠ ਹਿੰਦੂ ਮਾਰੇ ਸੀ ਕੱਢ ਕੇ, ਵੀ ਉਹ ਏਜੰਸੀਆਂ ਨੇ ਮਰਵਾਏ ਸੀ, ਏਜੰਸੀਆਂ ਨੇ ਕੰਮ ਕਰਾਇਆ ਸੀ? ਕਹਿੰਦਾ ਜੀ ਬਿਲਕੁਲ। ਕਹਿੰਦਾ ਕੋਈ ਨਿਸ਼ਚਿੰਤ ਆ? ਮੈਂ ਕਿਹਾ ਵੀ ਜਿਹੜੇ ਮਾਰਨ ਵਾਲੇ ਬੰਦੇ ਸੀ, ਉਹ ਕੌਣ ਸੀ? ਮੈਂ ਕਿਹਾ ਹੁਣ ਮੰਨ ਨਾ ਫਿਰ ਉਹ ਏਜੰਸੀਆਂ ਦੇ ਬੰਦੇ ਸੀ। ਮੈਂ ਕਿਹਾ ਉਹ ਬੰਦੇ ਟਰੇਸ ਹੋਏ, ਦਰਬਾਰ ਸਾਹਿਬ ਦੇ ਵਿੱਚੋਂ 160 ਨੰਬਰ ਕਮਰੇ ਦੇ ਵਿੱਚੋਂ ਬੰਦੇ ਗਏ, ਉਹਨਾਂ ਚੋਂ ਦੋ ਹਜੇ ਵੀ ਜਿਉਂਦੇ ਆ।
ਜਨਰਲ ਲਾਭ ਸਿੰਘ ਸੀ, ਸੋਢੀ ਸੀ, ਕੱਕੜ ਸੀ, ਇੱਕ ਕੋਈ ਦੋਧੀ ਸੀ, ਇੱਕ ਤੋਤੀ ਸੀ, ਤੇ ਚਸ਼ਮਦੀਦ ਗਵਾਹ ਜਿਹੜਾ ਨਾਲ ਦਾ ਉਹ ਅੱਜ ਵੀ ਜਿਉਂਦਾ, ਤੇ ਉਹਨਾਂ ਮਾਰਨ ਵਾਲਿਆਂ ਚੋਂ ਵੀ ਇੱਕ ਜਿਉਂਦਾ। ਮੈਂ ਕਿਹਾ ਫਿਰ ਮੰਨੋ ਬੰਦੇ ਏਜੰਸੀਆਂ ਦੇ ਸੀ ਜੇ ਏਜੰਸੀਆਂ ਨੇ ਕੰਮ ਕਰਾਇਆ। ਹਰਮੰਦਰ ਸਿੰਘ ਸੰਧੂ ਦੇ ਕਤਲ ਬਾਰੇ ਆਮ ਇਹ ਗੱਲ ਕਹੀ ਜਾਂਦੀ ਹੈ ਵੀ ਏਜੰਸੀਆਂ ਨੇ ਕਰਾਇਆ। ਏਜੰਸੀਆਂ ਨੇ ਕਰਾਇਆ ਤੇ ਮਾਰਨ ਵਾਲੇ ਬਿੱਟੂ ਦਲਜੀਤ ਹੁਣੀ ਜਿਉਂਦੇ ਬੈਠੇ ਆ ਜਿਨ੍ਹਾਂ ਨੇ ਜ਼ਿੰਮੇਵਾਰੀਆਂ ਚੱਕੀਆਂ। ਪਹਿਲਾਂ ਇਹ ਤਾਂ ਲੋਕ ਤੈਅ ਕਰ ਲੈਣ ਨਾ ਕਿਹੜੇ ਏਜੰਸੀਆਂ ਦੇ ਸੀ, ਕਿਹੜੇ ਕੌਮ ਦੇ ਸੀ, ਫਿਰ ਕਿਹੜੇ ਵਫਾਦਾਰ ਸੀ। ਫਿਰ ਇੰਨੀ ਨੌਜਵਾਨੀ ਦਾ ਜਿਹੜਾ ਘਾਣ ਹੋ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਪਰਿਵਾਰਾਂ ਦੇ ਪਰਿਵਾਰ ਮਾਰ ਦਿੱਤੇ ਗਏ, ਉਹਨਾਂ ਦੇ ਕੌਣ ਜ਼ਿੰਮੇਵਾਰ ਹੈ? ਪਹਿਲਾਂ ਇਹਦੇ ਤੇ ਬਹਿ ਕੇ ਐਨਾਲਿਸਿਸ ਕਰ ਲਓ। ਹੁਣ ਵੀਰੋ, ਕੱਲ੍ਹ ਬੇਅਦਬੀ ਦੀ ਤਰੀਕ ਵੀ ਸੀ ਫਰੀਦਕੋਟ, ਉੱਥੇ ਕਿੰਨੇ ਲੋਕ ਪਹੁੰਚੇ ਆ ਦੱਸੋ? ਰੋਟੀਆਂ ਹਰੇਕ ਨੇ ਬੇਅਦਬੀ ਦੇ ਉੱਤੇ ਸੇਕੀਆਂ, ਹਰੇਕ ਹੀ ਹਮਦਰਦ ਬਣਿਆ ਰਿਹਾ, ਹਰੇਕ ਹੀ ਬੇਅਦਬੀ ਤੇ ਰੋਂਦਾ ਰਿਹਾ। ਕੱਲ੍ਹ ਬੇਅਦਬੀ ਕਿੱਥੇ ਸੀ? ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਸਜ਼ਾ ਦੀ ਅਪੀਲ ਰੱਦ ਹੋਈ ਆ, ਕਿੱਥੇ ਹੈ ਮੁੱਦਾ ਉਹ? ਦੂਸਰੀ ਤੀਸਰੀ ਗੱਲ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਅੱਜ 10 ਦਿਨ ਹੋ ਗਿਆ, ਕਿੱਥੇ ਹੈ ਮੁੱਦਾ? ਹੁਣ ਵੀਰੋ, ਉਸ ਵੇਲੇ ਵੀ ਜਿਹੜਾ ਪ੍ਰੈਸ ਨੇ ਰੋਲ ਨਿਭਾਇਆ, ਉਸ ਵੇਲੇ ਪ੍ਰਿੰਟ ਮੀਡੀਆ ਸੀ, ਅੱਜ ਸੋਸ਼ਲ ਮੀਡੀਆ। ਰਾਹ ਉਹੀ ਇਖਤਿਆਰ ਕੀਤਾ ਜਾ ਰਿਹਾ। ਜੇ ਤਾਂ ਕੌਮ ਵਾਲੇ ਪਾਸੇ ਨੂੰ ਇਹ ਮੀਡੀਆ ਤੁਰਦਾ ਤੇ ਐਂ ਲੱਗਦਾ ਵੀ ਸਾਰਾ ਦਰਦ ਹੀ <coughs> ਸੌਰੀ, ਇਹਨਾਂ ਦੇ ਅੰਦਰ ਛੁਪਿਆ ਹੋਇਆ। ਬੜੇ ਫਿਰ ਮੈਂ ਕਹਿੰਦਾ ਭਾਵੁਕ ਹੋ ਕੇ ਇੰਟਰਵਿਊਆਂ ਕਰਦੇ ਆ ਫਿਰ। ਤੇ ਅੱਜ ਕਿੱਥੇ ਖੜ੍ਹੇ ਹੋ ਤੁਸੀਂ? ਕਿਹੜੀ ਸੇਧ ਦੇ ਰਹੇ ਹੋ ਨੌਜਵਾਨੀ ਨੂੰ? ਮੈਂ ਕਹਿੰਦਾ ਬਾਗੀ ਲੋਕ ਕਦੇ ਗੋਡੇ ਨਹੀਂ ਟੇਕਦੇ ਹੁੰਦੇ ਤੇ ਸੇਵਾ ਕਰਨ ਵਾਲਿਆਂ ਦੀ ਭਾਸ਼ਾ ਕਦੇ ਮਰਿਆਦਾ ਤੋਂ ਬਾਹਰ ਨਹੀਂ ਜਾਂਦੀ। ਮੈਂ ਤੁਹਾਨੂੰ ਦੱਸ ਦਿੱਤਾ ਵੀ ਭਾਸ਼ਾ ਤੁਹਾਡਾ ਕਿਰਦਾਰ ਤੈਅ ਕਰਦੀ ਹੈ ਵੀ ਤੁਹਾਡੀ ਪਰਵਰਿਸ਼ ਕਿਸ ਤਰ੍ਹਾਂ ਦੀ ਹੋਈ ਹੈ। ਇਹ ਸਾਰਾ ਜਿਹੜਾ ਮਾਮਲਾ ਵਿਗਾੜਿਆ, ਜ਼ੁਬਾਨ ਨੇ ਵਿਗਾੜਿਆ। ਤੁਹਾਡੀ ਸੇਵਾ ਕੀਤੀ ਕਿਸੇ ਅਰਥ ਨਹੀਂ ਗਈ, ਰਹਿ ਗਈ, ਜੇ ਤੁਹਾਡੀ ਜ਼ੁਬਾਨ ਹੀ ਕਿਸੇ ਕੰਮ ਨਹੀਂ। ਕੌਮ ਦੇ ਜਿਹੜੇ ਆਗੂ ਹੁੰਦੇ, ਉਹ ਕੌਮ ਨੂੰ ਸੇਧ ਦਿੰਦੇ ਹੁੰਦੇ। ਮੈਂ ਸਦਾਮ ਹੁਸੈਨ ਦੀ ਕਦਰ ਕਰਦਾ ਬਹੁਤ, ਸੰਤ ਜਰਨੈਲ ਸਿੰਘ ਦੀ ਇਸ ਕਰਕੇ ਕਦਰ ਕਰਦਾ ਕਿ ਜਦੋਂ ਪਤਾ ਸੀ ਮੌਤ ਸਿਰ ਤੇ ਹੈ, ਗੋਡੇ ਨਹੀਂ ਟੇਕੇ, ਮਰਦਾਂ ਵਾਲੀ ਲੜਾਈ ਲੜੇ। ਸਦਾਮ ਹੁਸੈਨ ਇਸ ਕਰਕੇ ਸਿਰ ਉੱਚਾ ਕਰਕੇ ਫਾਂਸੀ ਦਾ ਰੱਸਾ ਗਲ 'ਚ ਪਾ ਕੇ ਗਿਆ ਵੀ ਮੇਰੀ ਕੌਮ ਨੂੰ ਕੱਲ੍ਹ ਨੂੰ ਇਹ ਨਾ ਕਹਵੇ ਵੀ ਤੁਹਾਡਾ ਆਗੂ ਅਖੀਰ ਵੇਲੇ ਨੀਵੀਂ ਪਾਈ ਬੈਠਾ ਸੀ। ਹਿਟਲਰ ਨੂੰ ਚੈਲੰਜ ਕਰਨ ਵਾਲੀ ਨੌਜਵਾਨੀ, ਸੋਫੀਆ ਹਾਂਸ ਤੇ ਉਹਦਾ ਭਰਾ, ਨੌਜਵਾਨੀ ਰੁਖ ਬਦਲ ਦਿੰਦੀ ਹੁੰਦੀ ਆ, ਵਹਿਣ ਮੋੜ ਦਿੰਦੀ ਹੁੰਦੀ ਹੈ, ਜੇਕਰ ਨੌਜਵਾਨੀ ਨੂੰ ਦਿਸ਼ਾ ਅਤੇ ਦਸ਼ਾ ਜਿਹੜੀ ਉਹ ਸਹੀ ਦਿਖਾ ਦਿੱਤੀ ਜਾਵੇ।
ਕੱਲ੍ਹ ਨੂੰ ਵੀਡੀਓ ਜਿਹੜੀ ਅਗਲੀ ਵੀਡੀਓ ਆ, ਉਹ ਇਹ ਨੌਜਵਾਨੀ ਕੀ ਕਰ ਸਕਦੀ ਆ ਤੇ ਕਿੰਨੀ ਤਾਕਤ ਹੁੰਦੀ ਆ ਨੌਜਵਾਨੀ 'ਚ, ਜੇ ਕਿਤੇ ਸਾਡੇ ਬਜ਼ੁਰਗ ਜਿਹੜੇ ਆ ਨੌਜਵਾਨੀ ਨੂੰ ਸਹੀ ਸੇਧ ਦੇ ਦੇਣ, ਜਿਹੜੇ ਸਾਡੇ ਵਰਗੇ ਆ ਨੌਜਵਾਨੀ ਨੂੰ ਸਹੀ ਸੇਧ ਤੇ ਸਹੀ ਰਸਤੇ ਤੇ ਨੌਜਵਾਨੀ ਨੂੰ ਚਲਾ ਦੇਣ। ਜਿਵੇਂ ਮੈਂ ਕੱਲ੍ਹ ਵਾਲੀ ਵੀਡੀਓ 'ਚ ਜ਼ਿਕਰ ਕੀਤਾ ਸੀ ਵੀ ਲਾਲਟਨ ਲੈ ਕੇ ਨੌਜਵਾਨ ਖੜ੍ਹਾ ਤੇ ਬਜ਼ੁਰਗ ਦੀਵਾ ਲੈ ਕੇ ਜਾਂਦਾ ਹੈ। ਬਜ਼ੁਰਗ ਕਹਿੰਦਾ, ਮੇਰੇ ਕੋਲ ਤਾਂ ਦੀਵਾ ਹੈ, ਮੈਂ ਤਾਂ ਦੀਵਾ ਲੈ ਕੇ ਹੀ ਤੁਰ ਪਿਆ ਵੀ ਮੰਜ਼ਿਲ ਤੇ ਪਹੁੰਚ ਜਾਊਂਗਾ, ਇੱਕ ਕਦਮ ਦੀ ਰੋਸ਼ਨੀ ਹੈ, ਤੇ ਤੂੰ ਤਾਂ ਨੌਜਵਾਨ ਹੈ, ਤੇਰੇ ਕੋਲੇ ਰੋਸ਼ਨੀ ਵੀ ਤਿੰਨ ਕਦਮ ਦੀ ਹੈ, ਤੂੰ ਕਿਉਂ ਖੜ੍ਹ ਗਿਆ? ਉਹਨੇ ਉਹਦੇ ਅੰਦਰ ਨੂੰ ਜਗਾ ਦਿੱਤਾ, ਉਹਦੇ ਦਿਮਾਗ ਨੂੰ ਜਗਾ ਦਿੱਤਾ ਬਜ਼ੁਰਗ ਨੇ। ਕੋਈ ਮੰਜ਼ਿਲ ਨਹੀਂ ਔਖੀ ਜਿਹੜੀ ਸਰ ਨਾ ਕੀਤੀ ਜਾ ਸਕੇ। ਤੁਸੀਂ ਜੋ ਮੇਰੇ ਬਾਰੇ ਵਿਚਾਰ ਰੱਖਦੇ ਆ ਰੱਖੋ, ਮੈਨੂੰ ਕੋਈ ਦਿੱਕਤ ਨਹੀਂ, ਪਰ ਮੈਂ ਕਿਸੇ ਉਸ ਮੇਰੀ ਡਾਕਟਰ ਜੋ ਕੁਝ ਬੋਲਦਾ ਰਿਹਾ, ਮੇਰੀ ਕੋਈ ਵੀਡੀਓ ਚੱਕ ਲਓ, ਕਿਸੇ ਵੀ ਵੀਡੀਓ ਦੇ ਵਿੱਚ ਮੈਂ ਮਰਿਆਦਾ ਲੰਘੀ ਹੋਵੇ ਭਾਸ਼ਾ ਦੀ, ਮੈਂ ਕਿਸੇ ਦੇ ਪ੍ਰਤੀ ਕੋਈ ਮਾੜਾ ਲਫ਼ਜ਼ ਵੀ ਮੂੰਹ ਚੋਂ ਅੱਜ ਤੱਕ, ਮੈਂ ਡਿਊਟੀ ਦੌਰਾਨ ਵੀ ਹੁੰਦਿਆਂ ਹੋਇਆਂ ਕਿਸੇ ਨੂੰ ਕੋਈ, ਹਰੇਕ ਮਾੜੇ ਬੰਦੇ ਨੂੰ ਅਗਲਾ ਗਾਲ ਕੱਢ ਕੇ ਉਹ ਜਾਂਦਾ, ਜਾਂ ਮੈਂ ਆਪਾਂ ਅੱਜ ਤੱਕ ਨਹੀਂ ਇਹ ਚੀਜ਼ਾਂ ਪੱਲੇ ਬੰਨ੍ਹ ਕੇ ਚੱਲੇ। ਜੇ ਕੋਈ ਗਲਤੀ ਵੀ ਹੋਈ, ਉਹ ਵੀ ਸਵੀਕਾਰ ਕੀਤੀ ਤੁਹਾਡੇ ਅੱਗੇ ਵੀ ਨਹੀਂ ਭਾਈ, ਆਪਦੀ ਕਦੇ ਗਲਤੀ ਕੀਤੀ ਤੇ ਪਰਦਾ ਨਾ ਪਾਓ। ਉਹ ਜਾਣੇ ਅਣਜਾਣੇ ਚ ਹੁੰਦੀ ਆ। ਇਸ ਕਰਕੇ ਨੌਜਵਾਨੀ ਨੂੰ ਬਚਾਉਣਾ ਤੇ ਨੌਜਵਾਨੀ ਨੂੰ ਜਗਾਉਣਾ, ਕਿਉਂਕਿ ਮੈਂ ਬਹੁਤ ਕੁਝ ਦੇਖਿਆ ਇਹਨਾਂ ਅੱਖਾਂ ਨਾਲ, ਬਹੁਤ ਕੁਝ ਦੇਖਿਆ ਨੌਜਵਾਨੋ। ਤੁਹਾਡੇ ਭਾਅ ਦਾ ਹੋ ਸਕਦਾ ਵੀ ਚਾਰ ਚੀਕਾਂ ਮਾਰ ਲਈਆਂ, ਚਾਰ ਨਾਅਰੇ ਲਾ ਲਏ, ਵੀ ਇਹ ਇਸ ਤਰ੍ਹਾਂ ਦਾ ਨਹੀਂ। ਜਦੋਂ ਤੁਸੀਂ ਇੰਟਰਵਿਊਆਂ ਸੁਣਦੇ ਆ ਨਾ, ਕਿਉਂਕਿ ਸਾਡੀ ਬਦਕਿਸਮਤੀ ਇਹ ਰਹੀ, ਸਾਨੂੰ ਆਪਸ ਵਿੱਚ ਹੀ ਟਕਰਾ ਦਿੱਤਾ ਗਿਆ। ਸਿੱਖਾਂ ਨੇ ਸਿੱਖਾਂ ਨੂੰ ਹੀ ਮਾਰਿਆ। ਅੱਜ ਤੱਕ ਦਾ ਇਤਿਹਾਸ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸੇ ਨੇ ਨਹੀਂ ਖੋਹਿਆ। ਸਿੱਖਾਂ ਨੇ ਹੀ ਸਿੱਖਾਂ ਦੇ ਕਤਲ ਕੀਤੇ, ਸਿੱਖਾਂ ਨੇ ਹੀ ਆਪਣਾ ਬਾਗ ਸਿੱਖਾਂ ਨੇ ਹੀ ਉਜਾੜਿਆ। ਲਹੂ ਡੁੱਲ੍ਹਵਾਂ ਇਤਿਹਾਸ ਆ ਸਾਡਾ। ਜਿੰਨਾ ਨੁਕਸਾਨ ਅਸੀਂ ਆਪਸ ਵਿੱਚ ਕੌਮ ਦਾ ਅਸੀਂ ਆਪ ਕੀਤਾ ਇੱਕ ਦੂਜੇ ਨੂੰ, ਦੂਜੇ ਤਾਂ ਕਿਸੇ ਦੀ ਹਿੰਮਤ ਹੀ ਨਹੀਂ ਪਈ। ਪਰ ਸਾਡੇ 'ਚ ਉਸ ਲੈਵਲ ਦੀ ਸਮਝ, ਉਸ ਲੈਵਲ ਦੀ ਸੋਚ ਨਹੀਂ ਅਸੀਂ ਲਿਆ ਸਕੇ, ਜਿੱਡੀ ਵੱਡੀ ਸੋਚ ਸਾਨੂੰ ਸਾਡੇ ਗੁਰੂ ਸਾਹਿਬਾਨ, ਸਾਡੇ ਮਹਾਂਪੁਰਸ਼ ਜਿਹੜੇ ਵੱਡੇ ਵੱਡੇ ਸਾਨੂੰ ਐਡੀਆਂ ਵੱਡੀਆਂ ਕੁਰਬਾਨੀਆਂ, ਸਾਡਾ ਇਤਿਹਾਸ, ਅਸੀਂ ਉਸ ਚੀਜ਼ ਨੂੰ ਆਪਣੇ ਆਪ ਦੇ ਵਿੱਚ ਢਾਲ ਹੀ ਨਹੀਂ ਸਕੇ। ਤੇ ਮੈਂ ਇਸ ਕਰਕੇ ਤੁਹਾਨੂੰ ਵੀਰੋ ਹੋਕਾ ਦਿੰਨਾ, ਤੁਹਾਡਾ ਕਿਰਦਾਰ ਸਭ ਤੋਂ ਪਹਿਲਾਂ ਹੁੰਦਾ। ਤੁਸੀਂ ਖੜ੍ਹੇ ਹੋਵੋ 1000 ਬੰਦੇ 'ਚ, ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਲੱਖਾਂ 'ਚ ਖੜ੍ਹਾ ਮੇਰਾ ਸਿੱਖ ਦਿਸੂਗਾ। ਮੈਂ ਕਹਿੰਦਾ ਤੁਸੀਂ ਲੱਖਾਂ 'ਚ ਖੜ੍ਹੇ ਹੋਵੋ, ਤੁਸੀਂ ਵੱਖਰੇ ਲੱਗੋ ਯਾਰ, ਇਹ ਕਿਸੇ ਵੱਖਰੀ ਕੌਮ ਦਾ ਬੰਦਾ, ਇਹ ਕਿਸੇ ਵੱਖਰੀ ਕਮਿਊਨਿਟੀ ਦਾ ਬੰਦਾ। ਤੁਹਾਡਾ ਕਿਰਦਾਰ ਦੱਸੇ ਅਗਲੇ ਦੇਖਣ ਵਾਲੇ ਬੰਦੇ ਨੂੰ ਵੀ ਆਹ ਕਿਰਦਾਰ ਹੈ ਇਸ ਬੰਦੇ ਦਾ।
ਜਿੰਨਾ ਚਿਰ ਅਸੀਂ ਵੋਟ ਤੰਤਰ, ਪੈਸੇ ਤੰਤਰ 'ਚ ਤੋਲਾਂਗੇ, ਸਾਡਾ ਕੁਝ ਨਹੀਂ ਬਣਨਾ। ਜਿੰਨਾ ਚਿਰ ਅਸੀਂ ਨੌਜਵਾਨੀ ਨੂੰ ਸਹੀ ਦਿਸ਼ਾ ਨਹੀਂ ਦੇ ਸਕਦੇ, ਸਹੀ ਦਸ਼ਾ ਨਹੀਂ ਦੇ ਸਕਦੇ, ਸਾਡਾ ਕੁਝ ਨਹੀਂ ਬਣਨਾ, ਜਿੰਨਾ ਮਰਜ਼ੀ ਰੌਲਾ ਪਾਈ ਚੱਲੋ। ਇੱਥੇ ਵੀਡੀਓ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।